ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਤਾਜੀ ਸੂਈ ਗਾਂ ਬਾਈ ਕੋਲ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਚੁਹੱਤਰ ਜੀ ਤਿਹੱਤਰ ਤਿੰਨ ਛਿਹੱਤਰ।
ਠੀਕ ਹੈ ਜੀ। ਹਾਂਜੀ ਬਾਈ ਜੀ, ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਣਾ ਸੂਈ ਹੈ ਜੀ?
ਇਹ ਵੀਰੇ ਤੀਜਾ ਸੂਆ ਸੂਈ ਵੀ ਹੈਗੀ ਆ, ਬੱਚਾ ਇਹਦੇ ਮਗਰ, ਪੰਜ ਛੇ ਦਿਨਾਂ ਦੀ ਸੂਈ ਵੀ ਹੈ ਤੇ ਨਾੜੂਆ ਨਾਲ ਹੀ ਆ ਜੀ ਇਹਦਾ।
ਹਾਂਜੀ, ਠੀਕ ਹੈ ਜੀ। ਲੋ ਭਰਾ ਚੈੱਕ ਸਰ ਨਾੜੂ ਨਾਲ ਹੀ ਹੈ।
ਹਾਂ, ਇਹ ਆਪਾਂ ਤੇਰਾਂ ਕਿਲੋ ਦੁੱਧ ਚੋ ਕੇ ਲਿਆਂਦੀ ਹੈ, ਮਾਲਕ ਨੇ ਆਪਣੀ ਚੌਦਾਂ ਕਿਲੋ ਦੁੱਧ ਕਹਿ ਕੇ ਦਿੱਤੀ।
ਠੀਕ ਹੈ,
ਹੁਣੇ ਥੱਲੇ ਦੁੱਧ ਆਪਾਂ ਬਾਰਾਂ ਚੋਇਆ, ਆਪਾਂ ਗਿਆਰਾਂ ਮੰਨ ਕੇ ਕਹਿਣੇ ਵੀ ਗਿਆਰਾਂ ਮੰਨ ਕੇ ਆਵੇ, ਕਿਲੋ ਵੱਧ ਹੀ ਕੱਢੇ, ਘੱਟ ਨਾ ਕੱਢੇ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ, ਪਹਿਲੀ ਦੱਸ ਦਿਓ।
ਰੇਟ ਇਹਦਾ ਬਿਆਲੀ ਹਜ਼ਾਰ ਰੁਪਏ ਜੀ, ਜਾਇਜ਼ ਜਮਾ।
ਤੇ ਬਿਆਲੀ ਹਜ਼ਾਰ ਮਾਣ ਤਾਣ ਹੋ ਜੂਗੀ ਮਾੜਾ ਮੋਟਾ।
ਹਾਂ ਹਾਂ, ਮਾੜਾ ਮੋਟਾ ਕਰਾਂਗੇ ਜੀ ਬੰਦੇ ਦਾ ਇਹਦਾ।
ਲੋ ਭਰਾ, ਬਾਈ ਕਹਿੰਦਾ ਗਿਆਰਾਂ ਲੀਟਰ ਦੁੱਧ ਮਿਣ ਕੇ ਦਵਾਂਗੇ, ਚਾਹੇ ਦੋ ਟਾਈਮ ਚੋ ਕੇ ਲੈ ਜੀ।
ਹਾਂ ਜੀ ਹਾਂ, ਛੇ ਫੈਟ ਵਾਲਾ ਦੁੱਧ ਪਾਉਂਦੀ, ਉਹਨਾਂ ਨੇ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ ਹੈ ਜੀ,
ਹਾਂ, ਠੰਡੀ ਸੀਲ ਆ ਪੂਰੀ, ਨਿਆਣਾ ਪਾਉਣ ਦੀ ਕੋਈ ਲੋੜ ਨਹੀਂ, ਪੈਰ ਵੀ ਨਹੀਂ ਚੱਕਦੀ।
ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ ਨੂੰ, ਚੈੱਕ ਕਰ ਸਕਦੇ ਹੋ ਭਰਾ ਲੇਵੇ ਤੋਂ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਬਸੱਕ ਲੈ ਜਾਓ। ਠੀਕ ਹੈ ਜੀ। ਲੋ ਜੀ,
ਹੁਣ ਚਵਾਈ ਹੋਈ ਵੀ ਹੈ ਜੀ ਇਹਦੇ ਨਾਲ,
ਠੀਕ ਹੈ ਜੀ, ਠੀਕ ਹੈ। ਚਵਾਈ ਹੋਈ ਵੀ ਭਰਾ, ਸਵੇਰ ਦਾ ਟਾਈਮ ਆ।
ਹੱਥ ਨੂੰ ਤਾਂ ਫਸ ਜੂ ਜੀ ਇਹ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ। ਬੰਨ ਦੋ ਜੀ, ਬੰਨ ਦੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਨਹਿਰ ਦੇ ਲਾਗੇ ਬਾਈ ਦਾ ਘਰ ਹੈ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲੋ ਜੀ, ਬਾਕੀ ਬੱਸਾਂ ਤੁਹਾਨੂੰ ਦਿਖਾਤਾ, ਦੁਬਾਰੇ ਫੇਰ ਝਾਤੀ ਮਰਵਾ ਦਿੰਦੇ। ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.